ਵਿਸਰਿਆ, ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਾਹੀ ਵਿਸਰਿਆ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਪਵਿੱਤਰ ਇਤਿਹਾਸ ਦੀ ਵਿਚਾਰ, ਜਿੱਥੋਂ ਸੰਕੋਚਿਆ ਸੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ, ਉਹੀ ਫੇਰ ਪਦਾਰਥ, ਉਹੀ ਫੇਰ ਰੌਣਕਾਂ ਗੁਰੂ ਘਰ ਦੇ ਵਿੱਚ ਲੱਗੀਆਂ। ਸੰਗਤ ਵੱਲੋਂ ਬੇਨਤੀ ਕਰਨ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਹਰ ਸਮੁੰਦਰ ਜਿਹੜਾ ਵਾ ਉਹ ਨਦੀ ਦੇ ਵਿੱਚ ਜਾ ਕੇ ਸਮਾ ਜਾਂਦਾ। ਜਿਵੇਂ ਕਈ ਵਾਰੀ ਅਸੀਂ ਉਹ ਬਚਨ ਕੀਤਾ ਵੀ ਸਾਗਰ ਮੈਂ ਹੰਸ, ਹੰਸ ਮੈਂ ਸਾਗਰ। ਦੁਨੀਆ 'ਚ ਨਹੀਂ ਏਦਾਂ ਦੀ ਕੋਈ ਵੀ ਗੱਲ ਹੁੰਦੀ। ਜਿੰਨੀਆਂ ਵੀ ਨੌ ਸੌ ਨਦੀ ਨੜਿਨਵੇਂ ਭਾਈ ਗੁਰਦਾਸ ਜੀ ਨੇ ਲਿਖੀਆਂ, ਉਹ ਸਾਰੀਆਂ ਸਮੁੰਦਰ ਦੇ ਵਿੱਚ ਹੀ ਜਾ ਕੇ ਪੈਂਦੀਆਂ ਨੇ, ਨਦੀਆਂ ਦਰਿਆ ਜਿੰਨੇ ਨੇ। ਪਰ ਗੁਰੂ ਘਰ ਦੇ ਵਿੱਚ ਗੁਰੂ ਸਮੁੰਦ ਨਦੀ ਸਭ ਸਿੱਖੀ ਨਹਾਤੈ ਜਿਤ ਵਡਿਆਈ। ਇੱਥੇ ਜਿੰਨੀਆਂ ਵੀ ਨਦੀਆਂ ਨੇ ਜਿਹੜੀਆਂ ਆਪਣਾ ਸਫ਼ਰ ਤੈਅ ਕਰਨਗੀਆਂ, ਸਹੀ ਢੰਗ ਨਾਲ ਚੱਲਣਗੀਆਂ, ਜਿੰਨੇ ਸਿੱਖ ਨੇ ਇਹਨਾਂ ਦੇ ਵਿੱਚ ਗੁਰੂ ਸਮੁੰਦਰ ਪ੍ਰਵੇਸ਼ ਕਰੇਗਾ। ਔਰ ਏਦਾਂ ਹੀ ਹੋਇਆ, ਉਲਟਾ ਖੇਲ ਕਸਮ ਦਾ, ਉਲਟੀ ਗੰਗ ਸਮੁੰਦਰ ਸਮਾਵੈ, ਤੇ ਦਿੱਤਾ ਲਈਐ ਆਪਣਾ, ਅਣ ਦਿੱਤਾ ਕਿਛ ਹੱਥ ਨਾ ਆਵੈ। ਮਹਾਰਾਜ ਨੇ ਕਈ ਥਾਂ ਏਦਾਂ ਗੁਰਸਿੱਖਾਂ ਨੂੰ ਵੀ ਉਪਦੇਸ਼ ਕੀਤਾ ਹੋਇਆ ਕਿ ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਵੈ, ਤੇ ਜੇ ਕੁਝ ਹੱਥੋਂ ਦਓਗੇ ਤੇ ਹੱਥ ਆਉਣਾ, ਜੇ ਜਿਹੜਾ ਬੰਦਾ ਹੱਥੋਂ ਛੱਡਦਾ ਕੁਝ ਨਹੀਂ ਉਹਦੇ ਹੱਥ ਪੈਂਦਾ ਵੀ ਕੁਝ ਨਹੀਂ। ਮਹਾਰਾਜ ਕਹਿੰਦੇ ਨੇ ਇਹ ਤੇ ਏਦਾਂ ਹੀ ਆ ਕਿ ਜਿਹੋ ਜਿਹਾ ਆਪਣਾ ਉਦਮ ਉਪਰਾਲਾ ਉਦਾਂ ਦਾ ਫਲ ਹੈ। ਦਿੱਤਾ ਲਈਐ ਆਪਣਾ, ਅਣ ਦਿੱਤਾ ਕਛ ਹੱਥ ਨਾ ਆਵੈ, ਤੇ ਫਿਰ ਆਈ ਘਰ ਅਰਜਨ, ਪੁੱਤ ਸੰਸਾਰੀ ਗੁਰੂ ਕਹਾਵੈ। ਫਿਰ ਉਹ ਜਿਹੜਾ ਅੱਗੇ ਤੇ ਸਿੱਖਾਂ ਨੂੰ ਵਡਿਆਈ ਸੀ, ਦਰਿਆ ਚਾਹੁੰਦੀ ਆ ਵੀ ਮੈਂ ਘਰ ਹੀ ਘਰੇ। ਗੁਰਦਾਸ ਜੀ ਕਹਿੰਦੇ ਨੇ ਪਿਓ ਦਾਦਾ ਪੜਦਾਦਿਓ ਕੁਲ ਦੀਪਕ ਅਜਰਾਵਰ ਨੱਤਾ। ਅੱਜ ਜਿਹੜੇ ਗੁਰਤਾ ਗੱਦੀ ਤੇ ਬੈਠੇ ਨੇ, ਇਹ ਪੋਤੇ ਦਾ ਪੋਤਾ, ਗੁਰੂ ਨਾਨਕ ਦੇ ਪੋਤੇ ਦਾ ਪੋਤਾ ਗੁਰਤਾ ਗੱਦੀ ਤੇ ਬੈਠਾ। ਦੁਨੀਆਦਾਰੀ ਦੀ ਰਿਸ਼ਤੇਦਾਰੀ ਛੱਡ ਦਿੱਤੀ। ਗੁਰੂ ਨਾਨਕ ਦਾ ਪੁੱਤ ਗੁਰੂ ਅੰਗਦ ਦੇਵ ਤੇ ਗੁਰੂ ਅੰਗਦ ਦੇਵ ਜੀ ਦਾ ਪੁੱਤ ਗੁਰੂ ਅਮਰਦਾਸ, ਗੁਰੂ ਅਮਰਦਾਸ ਜੀ ਦਾ ਪੁੱਤ ਗੁਰੂ ਰਾਮਦਾਸ ਤੇ ਗੁਰੂ ਰਾਮਦਾਸ ਜੀ ਦਾ ਪੁੱਤ ਗੁਰੂ ਅਰਜਨ ਬਿਰਾਜਮਾਨ ਹੋਏ ਨੇ। ਤੇ ਉਹਨਾਂ ਦੀ ਅਵਸਥਾ ਕੀ ਆ ਕਿ ਤਖਤ ਬਖਤ ਲੈ ਮੱਲਿਆ, ਸ਼ਬਦ ਸੁਰਤ ਵਾਪਾਰ ਗੁਰੂ ਰਾਮ ਮੈਂ ਵਧਾਵਾਂ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹੁਣ ਇਹੋ ਕੰਮ ਕੀਤਾ ਵੀ ਤਖਤ ਬਖਤ ਲੈ ਮੱਲਿਆ, ਸ਼ਬਦ ਸੁਰਤ ਵਾਪਤਾ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਰੀ ਗੁਰਬਾਣੀ ਇਕੱਠੀ ਕਰਕੇ ਆਪ ਵੀ ਗੁਰਬਾਣੀ ਉਚਾਰਦੇ ਨੇ ਤੇ ਹਰ ਵੇਲੇ ਦੀਵਾਨ ਲਾ ਕੇ ਰੱਖਦੇ ਨੇ, ਹਰ ਵੇਲੇ ਦੀਵਾਨ ਲਾ ਕੇ ਰੱਖਦੇ ਨੇ। ਉਹਨਾਂ ਦੀ ਹਜ਼ੂਰੀ ਵਿੱਚ ਕੋਈ ਦੁਨੀਆਦਾਰੀ ਵਾਲੀ ਗੱਲ ਕਰ ਨਹੀਂ ਸਕਦਾ। ਦੋ ਹੀ ਗੱਲਾਂ ਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਬਹਿ ਕੇ ਹੁੰਦੀਆਂ ਨੇ, ਜਾਂ ਕੀਰਤਨ ਤੇ ਜਾਂ ਕਥਾ, ਜਾਂ ਕੀਰਤਨ ਤੇ ਜਾਂ ਕਥਾ। ਕੋਈ ਬੰਦਾ ਦੁਨਿਆਵੀ ਗੱਲ ਨਹੀਂ ਉੱਥੇ ਕਰ ਸਕਦਾ। ਸ਼ਬਦ ਸੁਰਤ ਵਪਾਰ ਸਪੱਤਾ, ਬਹੁਤ ਸੋਹਣਾ ਵਪਾਰ ਗੁਰੂ ਕੇ ਸਿੱਖ ਵੀ ਕਰਦੇ ਆ ਗੁਰੂ ਅਰਜਨ ਦੇਵ ਜੀ ਦੇ ਘਰ। ਇੱਧਰ ਤੇ ਫੇਰ ਉਹੀ ਰੌਣਕਾਂ ਲੱਗ ਗਈਆਂ ਜੋ ਪਹਿਲੋਂ ਰੌਣਕਾਂ ਸੀ। ਹੁਣ ਉਧਰ ਪ੍ਰਿਥੀ ਚੰਦ ਤੇ ਉਹਦੀ ਘਰ ਵਾਲੀ ਕਰਮੋ, ਉਹ ਘਰੋਂ ਬਾਹਰ ਨਹੀਂ ਨਿਕਲਦੇ। ਆਪਣੇ ਮਨ ਵਿੱਚ ਬੜੇ ਝੁਰਦੇ ਆ ਵੀ ਬੜਾ ਵਧੀਆ ਪ੍ਰਬੰਧ ਕੀਤਾ ਸੀ, ਇਹ ਫੇਰ ਸਾਡੇ ਪਿੱਛੇ ਆ ਗਏ। ਸਾਰੇ ਸਿੱਖ ਇਹਨਾਂ ਨੂੰ ਮੱਥਾ ਟੇਕਣ ਲੱਗ ਪਏ ਨੇ, ਭੇਟਾ ਇਹਨਾਂ ਦੇ ਘਰ ਜਾਣ ਲੱਗ ਪਈ ਆ। ਤੇ ਕੋਈ ਸਿੱਖ ਉਹਨਾਂ ਨੂੰ, ਕਿਉਂਕਿ ਗਵਾਹੀ ਭਰਤੀ ਵੀ ਜੋ ਤੂੰ ਕਿਹਾ ਉਹ ਠੀਕ ਹੈ। ਕਿਸੇ ਦੀ ਨਿੰਦਿਆ ਕਰਨ ਵਾਲੇ ਨੂੰ ਜਿਹੜੀ ਸਜ਼ਾ ਮਿਲਣੀ, ਉਹ ਲਾਗੇ ਬਹਿਣ ਵਾਲੇ ਹਾਂ ਭਰਨ ਵਾਲੇ ਨੂੰ ਮਿਲ ਗਈ। ਇਸ ਕਰਕੇ ਸਜ਼ਾ ਮਿਲਦੀ, ਬੜੀ ਕਰੜੀ ਸਜ਼ਾ ਮਿਲਦੀ ਆ। ਤੇ ਏਦਾਂ ਦੀ ਗੱਲ ਵੀ ਲਿਖੀ ਹੋਈ ਆ ਵੀ ਉਹਨਾਂ ਦਾ ਪਾਜ ਉਗੜ ਦੇਗਾ, ਨਿੰਦ ਡੂੰਘਾ ਟੋਵਾ ਕੱਢ ਕੇ ਵੀ ਮੇਰੀ ਆਵਾਜ਼ ਕਿਸੇ ਨੂੰ ਸੁਣੇ ਨਾ, ਉਸ ਟੋਏ ਵਿੱਚ ਬਹਿ ਕੇ ਵੀ ਜੇ ਕਿਸੇ ਦੀ ਕੋਈ ਨਿੰਦਿਆ ਕਰੂਗਾ ਤੇ ਮਹਾਰਾਜ ਉਹਨੂੰ ਵੀ ਸਜ਼ਾ ਦੇਣਗੇ, ਕਿਉਂਕਿ ਉਹਦੇ ਕੋਲ ਲੁਕ ਕਿੱਥੇ ਜਾਓਗੇ। ਏਦਾਂ ਵੀ ਕੋਈ ਪਰਦਾ ਰੱਖ ਕੇ ਕਿਸੇ ਦੀ ਨਿੰਦਿਆ ਕਰੇ ਤੇ ਮਹਾਰਾਜ ਕਹਿੰਦੇ ਸਜ਼ਾ ਉਹਨੂੰ ਵੀ ਮਿਲੂਗੀ। ਪ੍ਰਿਥੀ ਚੰਦ ਨੂੰ ਕੋਈ ਨਹੀਂ ਮਿਲਦਾ। ਆਪਣੀ ਰਸਨਾ ਤੋਂ ਕਦੀ ਕਿਸੇ ਨੂੰ ਮਾੜਾ ਨਹੀਂ ਬੋਲਦੇ, ਕਦੀ ਕਿਸੇ ਸਿੱਖ ਨੂੰ ਨਹੀਂ ਆਖਿਆ ਵੀ ਇਹਨਾਂ ਦੇ ਮੱਥੇ ਨਾ ਲੱਗਿਓ, ਜਾਂ ਇਹ ਗਾਲਾਂ ਕੱਢਦੇ ਆ ਤੇ ਇਹਨਾਂ ਨੂੰ ਉਸ ਢੰਗ ਨਾਲ ਜਵਾਬ ਦਿਓ। ਮਹਾਰਾਜ ਚੁੱਪ ਨੇ। ਭਾਈ ਗੁਰਦਾਸ ਜੀ ਵੱਡੇ ਹੋਣ ਦੀ ਜ਼ਿੰਮੇਵਾਰੀ ਉਹਨਾਂ ਨੇ ਨਿਭਾਈ ਸੀ ਵੀ ਮੈਂ ਗੁਰੂ ਅਰਜਨ ਦੇਵ ਜੀ ਦਾ ਵੀ ਰਿਸ਼ਤੇਦਾਰੀ ਵਿੱਚ ਮਾਮਾ ਲੱਗਣਾ ਤੇ ਪ੍ਰਿਥੀ ਚੰਦ ਦਾ ਵੀ ਮੈਂ ਮਾਮਾ। ਵਡਿਆਈ ਗੁਰੂ ਰਾਮਦਾਸ ਜੀ ਵੱਡੀ ਨਹੀਂ, ਕਿਉਂਕਿ ਉਹ ਵਿਰੋਧਤਾ ਕਰਦੇ ਸੀ ਵੀ ਅਸੀਂ ਗੁਰੂ ਅਮਰਦਾਸ ਜੀ ਨੂੰ ਉੱਠਣ ਨਹੀਂ ਦੇਣਾ, ਤਾਂ ਇਹਨੂੰ ਦੱਬ ਕੇ ਰੱਖਣਾ ਵਾ, ਅਸੀਂ ਗੁਰੂ ਦੇ ਪੁੱਤ ਵਾਂ ਤੇ ਅਸੀਂ ਹੀ ਗੁਰੂ ਬਣਾਂਗੇ ਤੇ ਅਸੀਂ ਮੱਥੇ ਟਿਕਾਵਾਂਗੇ। ਪਰ ਜਦ ਗੁਰੂ ਰਾਮਦਾਸ ਜੀ ਨੇ ਗੁਰਬਾਣੀ ਵਿੱਚ ਲਿਖ ਦਿੱਤਾ ਵੀ ਕੌਣ ਆ ਜੰਮਿਆ ਦੁਨੀਆ ਤੇ ਜਿਹੜਾ ਗੁਰੂ ਅਮਰਦਾਸ ਜੀ ਦੀ ਵਡਿਆਈ ਘਟਾਵੇ, ਕਿਉਂਕਿ ਵਡਿਆਈ ਤੇ ਵੱਡੀ ਕੀਤੀ ਆ ਗੁਰੂ ਅੰਗਦ ਦੇਵ ਜੀ। ਜੇ ਹੁੰਦਾ ਗੁਰੂ ਬੈ ਟਿਕਿਆ ਤਿਸ ਜਨ ਕੀ ਵਡਿਆਈ ਵੱਡੀ ਹੋਈ। ਨਾ ਤੂੰ ਉਹਨਾਂ ਦੀ ਸੋਭਾ ਨੂੰ ਘਟਾ ਸਕਣਾ। ਵੇਖ ਗੁਰਬਾਣੀ ਵਿੱਚ ਕੀ ਤੇਰਾ ਬਾਪ ਲਿਖ ਕੇ ਗਏ ਗੁਰੂ ਰਾਮਦਾਸ ਜੀ। ਜੇ ਹੁੰਦੇ ਗੁਰੂ ਬੈ ਟਿਕਿਆ ਤਿਸ ਜਨ ਕੀ ਵਡਿਆਈ ਵੱਡੀ ਹੋਈ, ਤਿਸ ਕੋ ਜਗਤ ਨੀਵਿਆਂ ਸਭ ਪੈਰੀਂ ਪਿਆ ਜਸ ਵਰਤਿਆ ਲੋਈ। ਜਿਹਦੇ ਪੈਰਾਂ ਤੇ ਗੁਰੂ ਰਾਮਦਾਸ ਜੀ ਨੇ ਮੱਥਾ, ਉਹਨੂੰ ਤੇ ਸਾਰੀ ਦੁਨੀਆ ਮੱਥੇ ਟੇਕੇਗੀ।
ਤੇ ਸਾਰਾ ਸੰਸਾਰ ਨੀਵਾਂ ਹੋ ਹੋ ਕੇ ਨਮਸਕਾਰਾਂ ਕਰੇਗਾ। ਫਿਰ ਇਕੱਲੇ ਦੁਨੀਆ ਦੇ ਲੋਕ ਹੀ ਨਹੀਂ, ਤਿਸ ਕਉ ਖੰਡ ਬ੍ਰਹਮੰਡ ਨਮਸਕਾਰ ਕਰੇ, ਜਿਸ ਕੇ ਮਸਤਕ ਹੱਥ ਧਰਿਆ ਗੁਰ ਪੂਰੈ ਸੋ ਪੂਰਾ ਹੋਈ। ਕਿਉਂਕਿ ਜਿਹਦੇ ਉੱਤੇ ਗੁਰੂ ਰਾਮਦਾਸ ਜੀ ਨੇ ਮਿਹਰ ਭਰਿਆ ਹੱਥ ਰੱਖਿਆ, ਉਹਨੂੰ ਤੇ ਧਰਤੀ ਆਕਾਸ਼ ਪਤਾਲ ਜਿੰਨੇ ਖੰਡ ਬ੍ਰਹਮੰਡ ਨੇ ਸਾਰੇ ਨਮਸਕਾਰ ਕਰਨਗੇ। ਤੇ ਸਤਿਗੁਰ ਕੀ ਵਡਿਆਈ ਨਿਤ ਚੜੀ ਸਵਾਈ, ਅੱਪੜ ਕੋ ਨਾ ਸੁਕਾਈ। ਜਿੰਨੀ ਅੱਜ ਵਡਿਆਈ ਆ ਗੁਰੂ ਅਰਜਨ ਦੇਵ ਜੀ ਦੀ, ਕੱਲ ਦੂਣੀ ਹੋ ਜਾਏਗੀ, ਪਰਸੋਂ ਚਾਰ ਗੁਣਾ ਹੋ ਜਾਏਗੀ, ਉਸ ਤੋਂ ਅੱਗੇ ਅੱਠ ਗੁਣਾ ਹੋ ਜਾਏਗੀ, ਉਸ ਤੋਂ ਅੱਗੇ ਸੋਲਾਂ ਗੁਣਾ ਹੋ ਜਾਏਗੀ। ਦੁਨੀਆ ਤੇ ਕੋਈ ਹੋਇਆ ਜਿਹੜਾ, ਕਿਉਂਕਿ ਉਹ ਤੇ ਲਿਖ ਬੈਠੇ ਆ, ਆਪ ਉਚਾਰਦੇ ਆ ਕਿ ਦੁਨੀਆ ਤੇ ਗੁਨਾਹ ਬੜੇ ਬੜੇ ਵੱਡੇ ਨੇ, ਪਰ ਸਭ ਤੋਂ ਵੱਡਾ ਗੁਨਾਹ ਵਾ ਗੁਰੂ ਦੀ ਨਿੰਦਿਆ ਕਰਨੀ, ਸਭ ਤੋਂ ਵੱਡਾ ਗੁਨਾਹ। ਕਲਗੀਧਰ ਪਾਤਸ਼ਾਹ ਜੀ ਨੇ ਵੀ ਰਹਿਤਨਾਮਿਆਂ ਵਿੱਚ ਲਿਖਿਆ ਹੋਇਆ, ਭਾਈ ਨੰਦ ਲਾਲ ਜੀ ਕੋਲ ਲਿਖਾਇਆ ਕਿ ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੋ ਤਿਸ ਸੰਗ ਕਿਰਪਾਨ। ਉਸ ਵੇਲੇ ਖਾਲਸੇ ਨੂੰ ਹੁਕਮ ਕੀਤਾ ਸੀ, ਆਪਣੇ ਕੰਨਾਂ ਨਾਲ ਆਪਣੇ ਸਤਿਗੁਰ ਦੀ ਨਿੰਦਿਆ ਨਾ ਸਕਦੇ ਤੇ ਉੱਥੋਂ ਚਲੇ ਜਾਓ, ਤੇ ਜੇ ਕੁਝ ਕਰ ਸਕਦੇ ਤੇ ਤੇ ਜਿਹੜਾ ਨਿੰਦਿਆ ਭੇਟ ਕਰੋ ਤਿਸ ਸੰਗ ਕਿਰਪਾਨ। ਮਹਾਰਾਜ ਕਹਿੰਦੇ ਉਹਨੂੰ ਕਿਰਪਾਨ ਭੇਟ ਕਰ ਦਿਓ ਜਿਹੜਾ ਤੁਹਾਡੇ ਸਾਹਮਣੇ ਤੁਹਾਡੇ ਗੁਰੂ ਦੀ ਨਿੰਦਿਆ ਕਰਦਾ। ਏਡੇ ਤਗੜੇ ਹੁਕਮ ਕੀਤੇ ਹੋਏ ਸਤਿਗੁਰਾਂ। ਹੁਣ ਭਾਈ ਗੁਰਦਾਸ ਜੀ ਉਹਨੂੰ ਸਮਝਾ ਰਹੇ ਨੇ ਕਿ ਗੁਰਬਾਣੀ ਦੇ ਬੋਲ ਨੇ, ਤੁਸੀਂ ਗੁਰ ਆਵੈ ਪਿਛਲੇ ਗੁਨਾਹ ਸਤਿਗੁਰ ਬਖਸ਼ ਲਏ, ਸਤ ਸੰਗਤ ਨਾਲ ਲਾਵੈ। ਆ ਗੁਰੂ ਕਾ ਬਿਰਦ ਆ। ਇੱਕ ਵਾਰੀ ਪ੍ਰਿਥੀ ਚੰਦ ਉਹਨਾਂ ਨੂੰ ਮਗਰ ਲਾ ਤੇ ਉਹ ਮੈਨੂੰ ਮੱਥਾਂ ਦਾ ਆਇਆ ਪਰਿਵਾਰ ਨਾਲ, ਉਹਨਾਂ ਦਾ ਛੋਟਾ ਅਰਜਨ ਦੇਵ ਜੀ ਦਾ ਬਿਰਦ ਇਹ ਆ, ਆਪਣੇ ਆਸਣ ਤੋਂ ਉੱਠੇ, ਆਪਣੇ ਵੱਡੇ ਭਰਾ ਦਾ ਸਤਿਕਾਰ। ਜਦੋਂ ਦੀਵਾਨ ਦੀ ਸਮਾਪਤੀ ਹੋਈ ਤਾਂ ਰੱਬ ਦੀ ਗੱਲ ਸਪਸ਼ਟ ਕਰਕੇ ਗੁਰੂ ਅਰਜਨ ਦੇਵ ਜੀ ਨੇ ਆਖਿਆ, ਗੱਲ ਇਹ ਆ, ਮਾਇਆ ਬਿਨਾਂ ਸੰਸਾਰ ਨਹੀਂ ਚੱਲਦਾ। ਇਹ ਨਹੀਂ ਆਖਿਆ ਤੈਨੂੰ ਮਾਇਆ ਦੀ ਭੁੱਖ ਵਾ। ਮਹਾਰਾਜ ਕਹਿੰਦੇ ਨੇ ਪੈਸੇ ਬਿਨਾਂ ਸੰਸਾਰ ਨਹੀਂ ਚੱਲਦਾ, ਤੇ ਪਰ ਮੈਨੂੰ ਪੈਸੇ ਦੀ ਬਿਲਕੁਲ ਲੋੜ ਨਹੀਂ ਹੈਗੀ। ਲੰਗਰ ਪੱਕ ਰਿਹਾ ਵਾ, ਮਹਾਰਾਜ ਕਹਿੰਦੇ ਅਸੀਂ ਜਾ ਕੇ ਲੰਗਰ ਵਿੱਚੋਂ ਪ੍ਰਸ਼ਾਦਾ ਛਕ ਆਇਆ ਕਰਾਂਗੇ, ਤੁਸੀਂ ਇੱਕ ਸਿੱਖ ਨਿਯੁਕਤ ਕਰੋ। ਪਰ ਭਰਾ ਪਰ ਭਰਾ ਹੋਣਗੇ, ਸਾਨੂੰ ਥੋੜਾ ਮੱਥਾ ਟੇਕਿਆ, ਮੱਥੇ ਆਉਣ ਲੱਗ ਪਿਆ ਵਾ ਤੇ ਆਉਣ ਲੱਗ ਪਿਆ ਵਾ, ਸੰਗਤ ਕੋਲ ਰੱਖਦੇ ਨੇ। ਮਹਾਰਾਜ ਕਹਿੰਦੇ ਨੇ ਦੇ ਕਵਾੜ, ਕਹਿੰਦੇ ਨੇ ਸਿੱਖੀ ਦਾ ਪ੍ਰਚਾਰ ਪ੍ਰਚੰਡ ਕਰੀਏ। ਜਿਹੜੇ ਪਿੰਡਾਂ ਦੇ ਲੋਕ ਅਜੇ ਵੀ ਜਗ੍ਹਾ ਨੂੰ ਮੰਨਦੇ ਆ, ਪਿੰਡਾਂ ਦੇ ਲੋਕ ਅਜੇ ਜਗ੍ਹਾ ਦੇ ਉੱਤੇ ਦੇਗਾਂ ਬਣਾ ਬਣਾ ਕੇ ਚੌਲਾਂ ਮਿੱਠਿਆਂ ਦੀਆਂ ਤੇ ਉਹ ਖਵਾਉਂਦੇ ਵੀ ਆ ਤੇ ਖਵਾਲਦੇ ਵੀ ਆ, ਇਹ ਤੇ ਬਿਲਕੁਲ ਠੀਕ ਆ, ਭੁਗਤ ਲਵਾਂਗੇ, ਪਰ ਇਹਨਾਂ ਭੁਗਤ ਲਵਾਂਗੇ, ਪਰ ਇਹਨਾਂ ਕਿਉਂ ਹੋਈ ਆ ਵੀ ਅਸੀਂ ਸਰੋਪਾ ਦਿੱਤਾ, ਉਹਨਾਂ ਨੂੰ ਪ੍ਰਚਾਰ ਦੀ ਪਦਵੀ ਦਿੱਤੀ ਤੇ ਤਗੜੀ ਮਿਹਰ ਉਹਨਾਂ ਤੇ ਕਰਕੇ ਤੇ ਵੱਖ-ਵੱਖ ਇਲਾਕਿਆਂ ਵਿੱਚ ਤੋਰ ਕੇ ਆਖਿਆ, ਜਾਓ ਦੁਨੀਆ ਨੂੰ ਦੱਸੋ ਵੀ ਸੱਚ ਕੀ ਆ। ਇਹ ਥਾਂ ਥਾਂ ਤੇ ਲੋਕੀ ਪੂਜਾ ਕਰਦੇ ਫਿਰਦੇ ਨੇ, ਇਹਨਾਂ ਨੂੰ ਦੱਸੋ ਭਈ ਪੂਜੋ ਰਾਮ ਏਕ ਹੀ ਦੇਵਾ, ਪੂਜੋ ਰਾਮ ਏਕ ਹੀ ਦੇਵਾ, ਪੂਜੋ ਗੁਰ ਕੀ ਸੇਵਾ,
ਸਾਚਾ ਨਾਮ ਗੁਰ ਕੀ ਸੇਵਾ, ਸਾਚਾ ਨਾਮ ਗੁਰ ਕੀ ਸੇਵਾ।
ਕਿਉਂਕਿ ਥਾਂ ਥਾਂ ਤੇ ਜਾ ਆ ਗੰਦੇ ਮੰਦੇ ਪਾਣੀ ਨਾਲ ਅਸਾਂ ਸਾਡੇ ਪਿੰਡ ਨਹਿਰ ਦਾ ਪਾਣੀ ਚੱਲ ਗਿਆ ਤੇ ਆਖਿਆ ਪਾਣੀ ਵਗਦਾ ਸਾਫ਼ ਹੋਇਆ। ਆ ਧਾਰੀਵਾਲ ਦੇ ਨਾਲ ਜਿਹੜੇ ਗਲੀਆਂ ਤੇ ਨਾਲੀਆਂ ਨੇ, ਉਹ ਘਰਾਟਾਂ ਲਾਗੋਂ ਘੁੰਮ ਕੇ ਸਾਰੀਆਂ ਵਿੱਚੇ ਪੈ ਜਾਂਦੀਆਂ। ਸੁੱਚਾ ਕਿੱਦਾਂ ਹੋ ਗਿਆ? ਕੀਤਾ ਪ੍ਰਚਾਰ ਹੋਰ ਤੇਜ਼ ਕੀਤਾ, ਹੋਰ ਤੇਜ਼ ਕੀਤਾ, ਰਹਿਤਾਂ ਪੱਕੀਆਂ ਕੀਤੀਆਂ। ਜਿਹੜਾ ਉੱਠ ਕੇ ਬੰਦਾ ਨਹਾਉਣ ਜੋਗਾ ਨਹੀਂ ਸੀ ਨਾ, ਤੇ ਜਿਹੜਾ ਛੱਪੜ ਵਿੱਚ ਨਹਾਇਆ ਵਾ ਜਾ ਕੇ ਜਾਂ ਉੱਥੇ ਖੂਹ ਤੋਂ ਨਹਾਇਆ ਵਾ, ਉਹਦੇ ਲਾਗੇ ਖਲੋ ਕੇ ਤੇ ਦਲਿੱਦਰੀ ਬੰਦੇ ਨੇ ਕਹਿਣਾ ਵੀ ਤਿਗੀ ਇਸ਼ਨਾਨ ਤੇ ਮਿਗੀ ਇਸ਼ਨਾਨ, ਵੀ ਤੇਰੇ ਨਾਲ ਮੈਂ ਰਗੜ ਲਿਆ ਵਾ, ਤੂੰ ਕਰ ਲਿਆ ਇਸ਼ਨਾਨ ਤੇ ਮੇਰਾ ਵੀ ਹੋ ਗਿਆ। ਮਾਰ ਇਹ ਇਹ ਕਹਾਣੀ ਆਮ ਸੀ ਸਾਡੇ ਦੇਸ਼ ਦੇ ਵਿੱਚ, ਤਿਗੀ ਇਸ਼ਨਾਨ ਮਿਗੀ ਇਸ਼ਨਾਨ, ਤੂੰ ਕਰ ਲਿਆ ਤੇ ਮੈਂ ਕਰ ਲਿਆ। ਮਹਾਰਾਜ ਨੇ ਆਖਿਆ ਇਹ ਗੱਲ ਨਹੀਂ ਹੋਣੀ ਭਈ ਉੱਠ ਇਸ਼ਨਾਨ ਕਰੋ ਪਰਭਾਤੇ, ਉੱਠ ਇਸ਼ਨਾਨ ਕਰੋ ਪਰਭਾਤੇ, ਉੱਠ
ਇਸ਼ਨਾਨ ਕਰੋ ਪ੍ਰਭਾਤੇ, ਇਸ਼ਨਾਨ ਕਰੋ ਪ੍ਰਭਾਤੇ।
ਉੱਠ ਇਸ਼ਨਾਨ ਕਰੋ ਪਰਭਾਤੇ, ਉੱਠ ਇਸ਼ਨਾਨ ਕਰੋ ਪਰਭਾਤੇ, ਉੱਠ
ਉਠ ਇਸ਼ਨਾਨ ਕਰੋ ਪ੍ਰਭਾਤੇ, ਉਠ ਇਸ਼ਨਾਨ ਕਰੋ ਪ੍ਰਭਾਤੇ।
ਸੋਏ ਹਰ ਨਿਤਨੇਮ ਬਾਰੇ ਕੋਈ ਸਲਾਹ ਨਹੀਂ ਕਿ ਵੀ ਕਿਸੇ ਨੇ ਕਰਨਾ ਵਾ ਕਿ ਨਹੀਂ ਕਰਨਾ, ਤੁਹਾਨੂੰ ਕਰਨਾ ਹੀ ਪੈਣਾ। ਸਾਡੇ ਇੱਕ ਦੋ ਗੁਰਦੁਆਰਿਆਂ ਦੇ ਵਿੱਚ ਮੈਨੂੰ ਸੁਨੇਹਾ ਮਿਲਿਆ ਕਿ ਉਹ ਬਾਬਾ ਜੀ ਕੀ ਕਰਦੇ ਆ ਵੀ ਜਪਜੀ ਸਾਹਿਬ ਦਾ ਪਾਠ ਕਰਦੇ ਆ ਗ੍ਰੰਥੀ ਸਿੰਘ, ਤੇ ਮਗਰੋਂ ਪਿੰਡ ਦੇ ਆਣ ਕੇ ਇੱਕ ਕਮੇਟੀ ਮੈਂਬਰ, ਕਮੇਟੀ ਮੈਂਬਰ ਵੀ ਨਵੇਂ ਨਵੇਂ ਬਣ ਜਾਂਦੇ, ਆਪ ਨੂੰ ਮਰਜ਼ਾਦਾ ਦਾ ਪਤਾ ਨਹੀਂ ਹੁੰਦਾ ਤੇ ਗ੍ਰੰਥੀ ਸਿੰਘਾਂ ਦੇ ਉੱਤੇ ਆਣ ਕੇ ਹੁਕਮ ਚਲਾਉਂਦੇ। ਤੇ ਗ੍ਰੰਥੀ ਸਿੰਘ ਕੀ ਕਰਨ ਵਿਚਾਰੇ, ਉਹ ਇਹਨਾਂ ਤੇ ਡਿਪੈਂਡ ਨੇ, ਕੀ ਪਤਾ ਸਵੇਰੇ ਇਹਨਾਂ ਨੇ ਝੋਲਾ ਫੜਾ ਦੇਣਾ ਵੀ ਚੱਲ, ਉਹ ਚੁੱਪ ਕਰ ਰਹਿੰਦੇ ਆ। ਪਰ ਚੁੱਪ ਨਹੀਂ ਕਰਨਾ ਚਾਹੀਦਾ, ਥੋੜੀ ਜਿਹੀ ਗੱਲ ਪਿਆਰ ਨਾਲ ਦੱਸ ਦੇਣੀ ਚਾਹੀਦੀ ਵੀ ਆਹ ਗਲਤ ਵਾ ਤੇ ਆਹ ਸਹੀ। ਉਹ ਜਪਜੀ ਸਾਹਿਬ ਕਰ ਲਿਆ ਤੇ ਉਹਨੇ ਕਮੇਟੀ ਮੈਂਬਰ ਨੇ ਆਉਣਾ ਤੇ ਆ ਕੇ ਸੁਖਮਨੀ ਸਾਹਿਬ ਸ਼ੁਰੂ ਕਰ ਦਿੱਤਾ। ਜਿੰਨਾ ਚਿਰ ਲੋਕਾਂ ਨੇ ਬਹਿ- ਬਹਿਣਾ ਹੁੰਦਾ ਸੀ ਘੰਟਾ ਸਵਾ ਘੰਟਾ, ਸੁਖਮਨੀ ਸਾਹਿਬ ਦੀਆਂ ਅਸ਼ਟਪਦੀਆਂ ਪੜ੍ਹਨੀਆਂ ਤਾਂ ਆਖਣ ਸਭ ਕੋ ਆਖੈ ਇੱਕ ਦੋ ਇੱਕ, ਸਾਰੇ ਕਹਿੰਦੇ ਤੇਰੇ ਤੋਂ ਪਹਿਲੋਂ ਅਸੀਂ ਸਿਆਣੇ ਆ ਤੇ ਤੂੰ ਸਾਨੂੰ ਕੀ ਸਮਝਾਉਣਾ, ਹਾਏ ਤੂੰ ਕੱਲ ਜੰਮਿਆ ਜੇ, ਅਸੀਂ ਇੰਨੇ ਚਿਰ ਦੇ ਲੋਕਾਂ ਦੀ ਆਹ ਮੂੰਹ ਤੇ ਗੱਲ ਚੜੀ। ਹੁਣ ਇਹ ਸਾਡੇ ਭਾਈ ਕਰਦਾ ਪਾਠ ਕਰਦਾ ਤੇ ਇੱਕ ਬੰਦਾ ਮਗਰੋਂ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੰਦਾ ਤੇ ਬਾਅਦ ਵਿੱਚ ਆਨੰਦ ਸਾਹਿਬ ਦੀਆਂ ਛੇ ਪੌੜੀਆਂ, ਨਾ ਨਿਤਨੇਮ ਪੂਰਾ ਤੇ ਨਾ ਆਨੰਦ ਸਾਹਿਬ ਪੂਰਾ ਤੇ ਨਾ ਸੁਖਮਨੀ ਸਾਹਿਬ ਪੂਰਾ। ਤਿੰਨਾਂ ਦਿਨਾਂ 'ਚ ਸੁਖਮਨੀ ਸਾਹਿਬ ਦਾ ਭੋਗ ਪਾਉਣਾ। ਮੈਂ ਕਿਹਾ ਉਹ ਸੁਖਮਨੀ ਸਾਹਿਬ ਕਰੋ ਤੇ ਭਾਵੇਂ ਨਾ ਕਰੋ, ਪੰਜ ਬਾਣੀਆਂ ਪੂਰੀਆਂ ਪੜ੍ਹੋ, ਨਹੀਂ ਤੇ ਨਾ ਤੁਹਾਡਾ ਨਿਤਨੇਮ ਪੂਰਾ ਤੇ ਨਾ ਤੁਹਾਡਾ ਸੁਖਮਨੀ ਸਾਹਿਬ ਪੂਰਾ, ਤੁਹਾਡਾ ਕੱਖ ਵੀ ਨਹੀਂ ਪੂਰਾ। ਪਤਾ ਨਹੀਂ ਮਹਾਰਾਜ ਪ੍ਰਵਾਨ ਕਰਦੇ ਆ ਕਿ ਨਹੀਂ ਕਰਦੇ। ਚਲੋ ਉੱਥੇ ਵਾਹਵਾ ਘੜੀ ਲੱਗ ਵੀ ਕਿੱਥੇ ਕਰਨੀ ਜਾਂ ਕਿੱਥੇ ਨਹੀਂ ਕਰਨੀ। ਕਈ ਗੱਲਾਂ ਸਾਡੇ ਜ਼ਿਹਨ ਦੇ ਵਿੱਚ ਹੁੰਦੀਆਂ ਨੇ, ਉਹ ਜੇ ਟਾਈਮ ਹੀ ਨਹੀਂ ਆਉਂਦਾ ਕਰਨ ਦਾ ਅਸੀਂ ਨਹੀਂ ਕਰਦੇ, ਜਦੋਂ ਟਾਈਮ ਆਉਂਦਾ ਉਦੋਂ ਅਸੀਂ ਕਰ ਦਿੰਦੇ ਹਾਂ। ਸਾਹਿਬ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਨੇ ਇਹ ਹੁਕਮ ਕੀਤਾ ਹੋਇਆ ਕਿ ਕੋਈ ਵੀ ਸਿੱਖ ਆ ਉਹ ਸੁਖਮਨੀ ਸਾਹਿਬ ਕਰੇ ਜਾਂ ਨਾ ਕਰੇ, ਸਹਿਜ ਪਾਠ ਕਰੇ ਨਾ ਕਰੇ, ਨਿਤਨੇਮ ਸਾਰਿਆਂ ਨੂੰ ਕਰਨਾ ਪੈਣਾ। ਇਹਦੇ ਵਿੱਚ ਅਰਥ ਕੀਤੇ ਨੇ ਜਿਹੜੇ ਨਿਧੜਕ ਹੋ ਕੇ ਰੁਕੇ ਸਨ, ਕਿਉਂਕਿ ਬੰਦਾ ਉਦਾਂ ਦਾ ਹੀ ਚਾਹੀਦਾ। ਹਾਂ, ਕਈਆਂ ਨੇ ਪ੍ਰਚਾਰ ਦੇ ਨਾਂ ਤੇ ਲੜਾਈ ਪਾਤੀ, ਕਲਾ ਪਾਤੀ, ਉਹ ਵੀ ਨਹੀਂ ਗੱਲ ਠੀਕ ਹੈ। ਗੱਲ ਵੀ ਕਰਨੀ ਆ ਬੜੇ ਕਿਸੇ ਹਿਸਾਬ ਨਾਲ। ਗਰੀਬ ਨਵਾਜ਼ ਗੁਰੂ ਨਾਨਕ ਸਾਹਿਬ ਜੀ ਨੇ ਸਾਰਿਆਂ ਨੂੰ ਗੁਰਮਤਿ ਦੀ ਕੌੜ ਖਵਾਲੀ, ਪਰ ਸਾਰੇ ਚ ਸੱਤ ਚੀਜ਼ਾਂ ਰਲਾਉ ਨੂੰ ਜਦੋਂ ਦੱਸਣਗੇ ਤਾਂ ਧਿਆਨ ਨਾਲ ਦੱਸੀਏ। ਉਹ ਬਾਕੀ ਚੀਜ਼ਾਂ ਉਦਾਂ ਹੀ ਨੇ। ਬਾਰੇ ਕਹਿੰਦੇ ਨੇ ਰੋਗ ਤੇ ਜਵੈਣ ਨੇ ਕੱਟਣਾ ਵਾ, ਪਰ ਜਵੈਣ ਖਵਾਲਣੀ ਕਿਸੇ ਢੰਗ ਨਾਲ ਵਾ। ਗੁਰੂ ਸਾਹਿਬ ਨੇ ਏਦਾਂ ਦੇ ਸਿੱਖ ਪੈਦਾ ਕੀਤੇ ਤੇ ਇੱਕ ਸਿੱਖ ਹੈ ਉਹਨਾਂ ਦੇ ਵਿੱਚ ਬੜਾ ਸੂਰਮਾ, ਜਿਹਦਾ ਨਾਂ ਹੈ ਭਾਈ ਕਲਿਆਣਾ, ਲਾਹੌਰ ਦੇ ਰਹਿਣ ਵਾਲੇ। ਭਾਈ ਕਲਿਆਣਾ ਜੀ ਨੂੰ ਗਰੀਬ ਨਵਾਜ਼ ਜੀ ਨੇ ਇਲਾਕਾ ਪਹੁੰਚ ਗਏ ਨੇ ਤੇ ਮੰਡੀ ਦੇ ਵਿੱਚ ਪਹੁੰਚ ਕੇ, ਮੰਡੀ ਸ਼ਹਿਰ ਵਿੱਚ ਉਸ ਦਿਨ ਮੰਡੀ ਦੇ ਰਾਜੇ ਦਾ ਹੁਕਮ ਸੀ, ਉਹ ਬੜਾ ਧਾਰਮਿਕ ਬੰਦਾ ਸੀ ਤੇ ਇਕਾਦਸ਼ੀ ਦਾ ਵਰਤ ਰੱਖਿਆ ਹੋਇਆ ਸੀ ਸਾਰਿਆਂ ਨੇ। ਉਸ ਵਰਤ ਦਾ ਹੁਕਮ ਸੀ ਵੀ ਸਵੇਰ ਤੋਂ ਕਿਸੇ ਨੇ ਕੁਝ ਖਾਣਾ ਨਹੀਂ ਤੇ ਸ਼ਾਮਾਂ ਨੂੰ ਏਦਾਂ ਹੀ ਵਰਤ ਰਹਿਣਾ ਵਾ, ਰਾਤ ਵੀ ਨਹੀਂ ਕਿਸੇ ਨੇ ਕੋਈ ਛਕਣਾ। ਅੰਮ੍ਰਿਤ ਵੇਲੇ ਉੱਠ ਕੇ ਠਾਕੁਰ ਦੁਆਰੇ ਆਉਂਦਾ ਸੀ ਵੀ ਉਹਨੇ ਸ਼ੁਰੂ ਕਰਤਾ ਕੰਮ, ਉਹਦੇ ਘਰ ਰੋਟੀ ਪਾਣੀ ਪੱਕਣ ਲੱਗਾ। ਸਾਰਾ ਸ਼ਹਿਰ ਇਸੇ ਤਰ੍ਹਾਂ ਹੀ ਆ ਤੇ ਗੁਰੂ ਕਾ ਸਿੱਖ ਬਣਾਉਂਦੇ ਹੁੰਦੇ ਆ ਖਵਾਲ ਕੇ। ਤੇ ਰਾਜਾ ਫਿਰ ਕਹਿੰਦਾ ਲਿਆਓ ਉਸ ਬੰਦੇ ਨੂੰ, ਵਿਦੇਸ਼ੀ ਨੂੰ ਕੱਢ ਕੇ ਬਾਹਰ, ਜਿਹਨੇ ਧਰਮ ਦੀ ਉਲੰਘਣਾ ਕੀਤੀ ਆ, ਤੇ ਉਹਨੂੰ ਪੁੱਛੀਏ। ਜਦੋਂ ਉਹਨਾਂ ਨੇ ਆਖਿਆ ਜੀ ਮੈਂ ਪੰਜਾਬ ਤੋਂ, ਤੂੰ ਹਿੰਦੂ ਨਹੀਂ? ਉਹਨੇ ਕਿਹਾ ਨਹੀਂ ਜੀ ਮੈਂ ਹਿੰਦੂ ਨਹੀਂ। ਉਹਨਾਂ ਕਿਹਾ ਤੂੰ ਹਿੰਦੂ ਨਹੀਂ ਤੇ ਤੂੰ ਕੌਣ ਆ? ਇਸ ਦੇਸ਼ ਵਿੱਚ ਤੇ ਧਰਮ ਹੀ ਦੋ ਨੇ, ਜਾਂ ਮੁਸਲਮਾਨ ਨੇ ਤੇ ਜਾਂ ਹਿੰਦੂ ਆ, ਤੇ ਜੇ ਤੂੰ ਸਾਡੇ ਦੇਸ਼ ਦਾ ਵਾ ਤੇ ਤੂੰ ਹਿੰਦੂ ਨਹੀਂ ਤੇ ਤੂੰ ਕੌਣ ਆ? ਗੁਰੂ ਅਰਜਨ ਦੇਵ ਜੀ ਮਹਾਰਾਜ ਇੰਜ ਲਿਖਦੇ ਨੇ ਕਿ ਪੰਡਤ ਮੁੱਲਾ ਜੋ ਲਿਖ ਦੀਆ, ਛੋੜ ਚਲੇ ਹਮ ਕਛੂ ਨਾ ਲੀਆ, ਨਾ ਹਮ ਗੁਰੂ ਤੇ ਬਾਕੀ ਸਿੱਖ, ਅਸੀਂ ਸਿੱਖ ਹਾਂ, ਉਹ ਸਾਡੇ ਸਤਿਗੁਰੂ। ਉਹਨਾਂ ਦੀ ਗੱਦੀ ਦੇ ਉੱਤੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸੁਭਾਏਮਾਨ ਨੇ। ਅਸੀਂ ਮਰੇ ਹੋਏ ਦੇ ਅੱਗੇ ਕੋਈ ਭੋਜਨ ਰੱਖ ਕੇ ਤੇ ਭੋਗ ਨਹੀਂ ਲਵਾਉਂਦੇ, ਮੱਥਾ ਨਹੀਂ ਟੇਕਦੇ, ਸਿਰ ਤੇ ਹੱਥ ਰੱਖ ਕੇ ਤੇ ਅਸੀਸ ਦਿੰਦੇ ਆ। ਸਾਨੂੰ ਆਇਆਂ ਨੂੰ ਪੁੱਛਦੇ ਆ, ਰਸਤੇ ਪੈਂਡੇ ਠੀਕ ਰਹੇ ਹੋ, ਘਰ ਪਰਿਵਾਰ ਠੀਕ ਆ? ਉਹਨਾਂ ਕਿਹਾ ਰਾਜਾ ਜਿਹਨੂੰ ਮੱਥਾ ਟੇਕਦੇ ਹੋ, ਕਦੀ ਤੇਰੇ ਪਰਿਵਾਰ ਦੀ ਖਬਰ ਉਹਨਾਂ ਪੁੱਛੀ ਹੈ?
ਕਦੀ ਤੈਨੂੰ ਅਸੀਸ ਦਿੱਤੀ? ਕਦੀ ਪੁੱਛਿਆ ਵੀ ਚੱਲ ਕੇ ਆਏ ਹੋ, ਰਾਹ 'ਚ ਕੋਈ ਮੁਸ਼ਕਲ ਤਾਂ ਨਹੀਂ ਆਈ? ਕਦੀ ਤੈਨੂੰ ਕਿਹਾ ਵੀ ਲੰਗਰ 'ਚ ਬਹਿ ਕੇ ਜਲ ਪਾਣੀ ਛਕ? ਅਸੀਂ ਆਪਣੇ ਗੁਰੂ ਨੂੰ ਮੱਥਾ ਟੇਕਦੇ ਹਾਂ ਤਾਂ ਕਹਿੰਦੇ ਹੋ ਦੂਰੋਂ ਤੁਰ ਕੇ ਆਏ ਹੋ, ਸੰਗਤ ਵਿੱਚ ਬਾਅਦ ਵਿੱਚ ਬੈਠੋ, ਪਹਿਲੋਂ ਪ੍ਰਸਾਦਾ ਛਕੋ, ਪਹਿਲੋਂ ਕੋ ਦੁੱਧ ਪਾਣੀ ਛਕ ਕੇ ਤੇ ਫੇਰ ਆ ਜਾਓ। ਉਹ ਜੀਂਦੇ ਜਾਗਦੇ ਗੁਰੂ ਨੂੰ ਮੱਥਾ ਟੇਕਦੇ ਆ, ਉਹ ਪਰਮੇਸ਼ਰ ਵਾ ਜਿਹੜਾ ਆਹਮਣੇ ਬਹਿ ਕੇ ਸਾਹਮਣੇ ਸਾਡੇ ਨਾਲ ਗੱਲਾਂ ਕਰਦਾ ਹੈ। ਰਾਜਾ ਜਿਉਂ-ਜਿਉਂ ਸੁਣਦਾ ਉਹਨੂੰ ਇੰਨਾ ਵੱਟ ਚੜ੍ਹਦਾ ਵੀ ਭਰੇ ਸ਼ਹਿਰ ਦੇ ਵਿੱਚ ਮੇਰੇ ਸਾਹਮਣੇ ਇੱਕ ਵਿਦੇਸ਼ੀ ਬੰਦਾ ਇੰਨਾ ਬੋਲੇ ਤੇ ਨਾਲ ਹੀ ਸਾਡੇ ਠਾਕੁਰਾਂ ਦੀ, ਸਾਡੀ ਮਰਜ਼ਾਦਾ ਦੀ ਨਿੰਦਿਆ ਵੀ ਕਰੇ, ਨਾਲ ਤਾਂ ਜੋੜ ਪੈਂਦਾ ਵੀ ਜਾਂ ਤੇ ਉਹਨੂੰ ਫਿਰ ਮੂੰਹ ਤੇ ਵੱਜਣ ਤੇ ਤਾਂ ਚੁੱਪ ਕਰਦਾ, ਤੇ ਨਹੀਂ ਤੇ ਮਹਾਰਾਜ ਨੇ ਆਖਿਆ ਵੀ ਮੂਰਖਾਂ ਨਾਲ ਨਾ ਲੁੱਝੀਐ, ਉੱਥੋਂ ਇੱਕ ਪਾਸੇ ਹੋ ਜਾਓ। ਹੁਣ ਇਹਦੇ ਮੂੰਹ ਤੇ ਵੱਜਣੀਆਂ ਨੇ ਰਾਜੇ ਤੇ, ਜਿਹੜਾ ਗੁਰੂ ਕੀ ਨਿੰਦਿਆ ਕਰਦਾ ਤੇ ਭਾਈ ਸਾਹਿਬ ਜੀ ਦੀ ਕਹਿੰਦਾ ਵੀ ਮੈਂ ਇਸ ਬੰਦੇ ਨੂੰ ਜੀਂਦਾ ਨਹੀਂ ਛੱਡਣਾ, ਜਿੱਦਾਂ ਦੀਆਂ ਗੱਲਾਂ ਕਰਦਾ। ਕੀ ਹੋਇਆ ਇਸ ਤੋਂ ਅੱਗੇ ਕੱਲ੍ਹ ਨੂੰ ਸਰਵਣ ਕਰਾਂਗੇ। ਅੱਜ ਸਮੇਂ ਦੀ ਸਮਾਪਤੀ ਹੈ। ਗੁਰੂ ਕਿਰਪਾ ਕਰੇ, ਸਭ ਦੀ ਹਾਜ਼ਰੀ ਪ੍ਰਵਾਨ ਹੋਵੇ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ ਅਰਜਨ ਮਿਲੋ ਗੁਰ ਬਾਣੀ।
ਪਾ ਦੇ ਲਿਫਾਫਾ।
ਲੈ ਜਾਓ, ਮੈਂ ਚੱਲਾਂ ਉੱਥੇ।
ਗੁਰ ਅਰਜਨ ਵਿਟੋ ਕੁਰਬਾਨੀ।